ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਕਿਸਾਨ ਭਾਰੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਰਾਹੀਂ ਕਿਸਾਨ ਆਗੂ ਕੁਲਵਿੰਦਰ ਸਿੰਘ ਅਤੇ ਬਲਦੇਵ ਸਿੰਘ ਦੀ ਅਗਵਾਈ ਹੇਠ ਅੰਮ੍ਰਿਤਸਰ, ਜਲੰਧਰ, ਫਗਵਾੜਾ ਤੇ ਕਸਬਿਆਂ ਪਿੰਡਾਂ ਵਿੱਚੋਂ ਕਿਸਾਨ ਭਾਰੀ ਗਿਣਤੀ ਵਿੱਚ ਫਿਲੌਰ ਲਾਡੋਵਾਲਾ ਟੋਲ ਪਲਾਜ਼ਾ ਤੇ ਇਕੱਠੇ ਹੋਏ ਤੇ ਇੱਥੋਂ ਹੀ ਦਿੱਲੀ ਮੋਰਚੇ ਲਈ ਰਵਾਨਾ ਹੋਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਇਹ ਸੰਘਰਸ਼ ਫੈਸਲਾ ਕੁਨ ਹੋਵੇਗਾ ਤੇ ਕਿਸਾਨ ਮੰਗਾਂ ਮਨਵਾ ਕੇ ਹੀ ਘਰਾਂ ਨੂੰ ਪਰਤਣਗੇ।
ਆ ਮੈਂ ਸਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕੋਰ ਕਮੇਟੀ ਦਾ ਮੈਂਬਰ, ਤੇ ਨਾਲ ਮੇਰੇ ਜਲੰਧਰ ਜ਼ਿਲ੍ਹੇ ਦੀ ਟੀਮ ਤੇ ਨਾਲ ਕਪੂਰਥਲਾ ਜ਼ਿਲ੍ਹੇ ਦੀ ਟੀਮ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੇ ਕਿਸਾਨ ਮਜ਼ਦੂਰ ਲਾਗੂ ਕਰਾਉਣ ਚੱਲੇ ਆ, ਹਰੇਕ ਵਰਗ ਦਾ ਤੇ ਮੰਨੀਆਂ ਹੋਈਆਂ ਮੰਗਾਂ। ਪਵਿੱਤਰ ਦਿਹਾੜੇ ਤੇ ਜਿਹੜਾ ਇੱਕੀ ਦੇ ਵਿੱਚ ਗੁਰਪੁਰਬ ਤੇ ਮੋਦੀ ਨੇ ਜਿਹੜਾ ਵਧਾਈ ਦਿੱਤੀ ਸੀ ਕਿਸਾਨਾਂ ਮਜ਼ਦੂਰਾਂ ਨੂੰ, ਗੁਰਪੁਰਬ ਦੀ ਵਧਾਈ ਦਿੰਦਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਮੈਂ ਤੋਹਫਾ ਦਿੰਦਾ, ਕਾਲੇ ਕਾਨੂੰਨ ਰੱਦ ਕਰਦਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀਆਂ ਤੇਈ ਫਸਲਾਂ ਤੇ ਮੈਂ ਐਮਐਸਪੀ ਜਾਰੀ ਕਰੂੰਗਾ। ਨਾਲ ਉਹਨੇ ਆਖਿਆ ਸੀ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਪੰਜਾਬ 'ਚ ਚਾਹੇ ਦੂਜੇ ਯੂਪੀ, ਹਰਿਆਣਾ, ਕਿਤੇ ਵੀ ਕਿਸਾਨਾਂ ਮਜ਼ਦੂਰਾਂ ਦੇ ਕੇਸ ਪਾਇਆ ਮੈਂ ਰੱਦ ਕਰਦਾ, ਅਜੇ ਉਹ ਵੀ ਉਸੇ ਤਰ੍ਹਾਂ ਪਏ। ਨਾਲ ਉਹਨੇ ਆਖਿਆ ਵੀ ਜਿਹੜੇ ਯੂਪੀ ਦੇ ਵਿੱਚ ਖੀਵੀ 'ਚ ਚਾਰ ਕਿਸਾਨ ਮਜ਼ਦੂਰ ਤੇ ਇੱਕ ਪੱਤਰਕਾਰ ਵੀਰ ਨੂੰ ਜਿਹੜਾ ਅਜੇ ਮਿਸ਼ਰੇ ਨੇ ਦੱਬ ਕੇ ਮਾਰਤਾ ਹੈ, ਉਹਨਾਂ ਨੂੰ ਸਜ਼ਾ ਮਿਲੂ, ਅਜੇ ਮਿਸ਼ਰੇ ਨੂੰ ਸਜ਼ਾ ਮਿਲੂ। ਅਜੇ ਮਿਸ਼ਰੇ ਨਹੀਂ ਅਜੇ ਵੀ ਮੰਤਰੀ ਮੰਡਲ ਤੇ ਜਿਹੜੇ ਉਹ ਬਣੇ ਬੈਠੇ ਆ। ਇਸ ਕਰਕੇ ਨਾਲ ਜਿਹੜੇ ਆ ਸਾਢੇ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਕਿੰਨਾ ਰੁਜ਼ਗਾਰ ਮਿਲੂਗਾ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੇ ਆ ਨੌਕਰੀ ਮਿਲੂ ਤੇ ਮੁੜ ਵਾਪਸ ਕੀਤੇ ਜਾਣਗੇ, ਉਹ ਵੀ ਉਸੇ ਤਰ੍ਹਾਂ ਪਏ। ਇਹ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਜਿਹੜਾ ਬਿਆਨ ਦੇ ਕੇ ਉਹਨਾਂ ਤੋਂ ਜਿਹੜਾ ਮੋਦੀ ਉਹ ਭੱਜ ਚੁੱਕਾ, ਉਹਦੇ ਵਾਸਤੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਾਉਣ ਵਾਸਤੇ ਜਿਹੜਾ ਵੱਡੀ ਗਿਣਤੀ ਦੇ ਵਿੱਚੋਂ ਜਿਹੜਾ ਪੰਜਾਬ ਆ ਉਹ ਨਿਕਲ ਰਿਹਾ, ਦੂਜੇ ਸੂਬੇ ਵੀ ਆ ਗਏ ਆ। ਦੋ ਸੌ ਤੋਂ ਉੱਪਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਦਿੱਲੀ ਨੂੰ ਉਹ ਕੂਚ ਕਰ ਲਿਆ ਵਾ। ਜਿਹੜੇ ਬੈਰੀਕੇਡਾਂ ਦੀ ਗੱਲ ਕੀਤੀ ਆ, ਉਹ ਬੈਰੀਕੇਡ ਵੱਡੀ ਗੱਲ ਨਹੀਂ ਕਿ ਲੋਕਾਂ ਦੇ ਗਾੜੀ ਟਿਕ ਨਹੀਂ ਸਕਣੀ, ਨਾ ਸਰਕਾਰ ਨੇ ਟਿਕਣਾ ਤੇ ਨਾ ਬੈਰੀਕੇਡ ਇਹਨਾਂ ਦੇ ਰੁਕਣੇ ਆ।
ਕੀ ਬੈਰੀਕੇਡ ਤੋੜ ਕੇ ਅੱਗੇ ਜਾਓਗੇ ਤੁਸੀਂ?
ਬਿਲਕੁਲ, ਜੇ ਅੱਜ ਮੀਟਿੰਗ ਆ, ਜਿਹੜਾ ਮੁੱਖ ਮੰਤਰੀ ਲੱਗਾ ਭਗਵੰਤ ਸਿੰਘ ਮਾਨ, ਦੇਖੋ ਉਹ ਮੀਟਿੰਗ ਦੇ ਵਿੱਚ ਨੂੰ ਹੱਲ ਕਰ ਦੇਣਾ ਚਾਹੀਦਾ, ਸਾਈਨ ਕਰ ਦੇਣੇ ਚਾਹੀਦੇ ਆ, ਤੇ ਜੇ ਨਾ ਕੀਤੇ ਤੇ ਬੈਰੀਕੇਡ ਟੁੱਟਣਗੇ, ਦਿੱਲੀ ਜਾਵਾਂਗੇ।
ਮੇਰਾ ਨਾਮ ਬਲਦੇਵ ਸਿੰਘ ਹੈ।
ਜੀ।
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਤੁਰੇ ਆ ਜੋਲ ਟਾਹਲੀ ਸਾਹਿਬ ਤੇ ਜਿਹੜਾ ਅਸੀਂ ਤੇਰਾਂ ਫਰਵਰੀ ਦਿੱਲੀ ਕੂਚ ਦਾ ਵਾ, ਉਹਦੇ ਸਬੰਧ ਦੇ ਵਿੱਚ ਅਸੀਂ ਚੱਲੇ ਆ।
ਹਾਂਜੀ, ਕਿੰਨੀ ਕੁ ਟਰਾਲੀ ਆ ਰਹੀ ਮਗਰ ਜਿਹੜੀ?
ਟਰਾਲੀ ਜਿਹੜੀ ਆ ਅੰਮ੍ਰਿਤਸਰ ਤੋਂ ਹੀ ਹਜ਼ਾਰਾਂ ਦੀ ਗਿਣਤੀ 'ਚ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਹਜ਼ਾਰਾਂ ਦੀ ਗਿਣਤੀ 'ਚ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਆ ਰਹੀ ਆ, ਬਾਕੀ ਜ਼ਿਲ੍ਹੇ ਵੱਖਰੇ ਆ।
ਇਹ ਵੀ ਹੋ ਰਿਹਾ ਦਿੱਲੀ ਜਿਹੜਾ ਹਰਿਆਣਾ ਦੇ ਵਿੱਚ ਕਾਫੀ ਔਰ ਬੈਰੀਕੇਡ ਲਾਤੇ ਆ ਔਰ ਸੂਏ ਵੀ ਲਾਤੇ ਕਾਫੀ, ਉਹਦੇ ਵਿੱਚ ਪ੍ਰਬੰਧ ਕੀਤੇ ਹੋਏ ਆ ਸਰਕਾਰ ਨੇ?
ਦੇਖੋ, ਇਹ ਸਰਕਾਰ ਦੀ ਨਲਾਇਕੀ ਆ, ਲੋਕਾਂ ਨੂੰ ਜਾਣ ਕੇ ਪਰੇਸ਼ਾਨ ਕਰਦੀ ਆ, ਕਿਉਂਕਿ ਸਰਕਾਰ ਜਿਹੜੀ ਆ ਰਸਤਾ ਨਹੀਂ ਰੋਕ ਸਕਦੀ। ਸਰਕਾਰਾਂ ਦਾ ਕੰਮ ਹੈ ਲੋਕਾਂ ਨੂੰ ਰਸਤੇ ਬਣਾ ਕੇ ਦੇਣਾ, ਨਾ ਕਿ ਸਰਕਾਰਾਂ ਦਾ ਕੰਮ ਹੈ ਰ- ਰਸਤੇ ਪੁੱਟਣਾ ਜਾਂ ਰਸਤਿਆਂ ਦੇ ਵਿੱਚ ਰੋਕਾ ਲਾਉਣਾ। ਇਹ ਸਰਕਾਰ ਦੀ ਨਲਾਇਕੀ ਆ।
ਕੀ ਤੁਸੀਂ ਹਰਿਆਣਾ 'ਚ ਰੁਕੋਗੇ, ਅੱਗੇ ਬਾਰਡਰ ਤੋੜ ਕੇ ਅੱਗੇ ਜਾਓਗੇ?
ਨਹੀਂ, ਵੇਖੋ ਜੀ, ਸਾਡਾ ਦਿੱਲੀ ਕੂਚ ਦਾ ਫੈਸਲਾ ਵਾ, ਬਾਕੀ ਉੱਥੇ ਮੌਕੇ ਮੁਨਾਸਬ ਵੇਖਾਂਗੇ ਸਰਕਾਰ ਕਿਵੇਂ ਸਾਡੇ ਨਾਲ ਪੇਸ਼ ਆਉਂਦੀ ਆ, ਫਿਰ ਉਸੇ ਹਿਸਾਬ ਨਾਲ ਸਰਕਾਰ ਦੇ ਨਾਲ ਅਸੀਂ ਪੇਸ਼ ਆਵਾਂਗੇ।
ਅੱਜ ਪੰਜਾਬ ਸਰਕਾਰ ਵੀ ਅੱਜ।